ਕਿਸਾਨ ਭਰਾਵੋ, ਜਿਹੜਾ ਤੁਸੀਂ ਸਾਹਮਣੇ ਮੇਰੇ ਖੇਤ ਦੇਖ ਰਹੇ ਹੋ, ਇਹ ਮੇਰਾ ਆਪਣਾ ਖੇਤ ਹੈ ਤੇ ਇਹ ਲਗਭਗ ਹੁਣ ਸੱਤਰ ਪਝੱਤਰ ਦਿਨਾਂ ਦਾ ਹੋ ਗਿਆ। ਕੱਲ੍ਹ ਮੇਰੇ ਕੋਲ ਇੱਕ ਕਿਸਾਨ ਆਇਆ, ਉਹ ਕਹਿੰਦਾ ਵੀ ਇਹਦੀ ਸਪਰੇਅ ਕਰਦੇ, ਕਣਕ ਤੇਰੀ ਉੱਪਰੋਂ ਪੀਲੀ ਹੋ ਰਹੀ ਹੈ। ਤੁਸੀਂ ਇਹ ਦੇਖ ਰਹੇ ਹੋਗੇ, ਲਾਈਨ ਜੀ ਦਿਖਦੀ ਹੋਊਗੀ ਤੁਹਾਨੂੰ, ਮੈਂ ਨੇੜੇ ਕਰਕੇ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ ਤੁਸੀਂ, ਉਹ ਮੈਨੂੰ ਕਹਿੰਦਾ ਵੀ ਤੇਰੀ ਕਣਕ ਉੱਪਰੋਂ ਪੀਲੀ ਹੋ ਰਹੀ ਹੈ, ਜੇ ਉਧਰ ਆਪਣੀ ਨਿਗਾਹ ਮਾਰੀ ਤਾਂ ਜ਼ਿਆਦਾ ਪੀਲੀ ਦਿਖਦੀ ਹੈ। ਤੇ ਉਹਨੇ ਕਿਹਾ ਵੀ ਮੈਂ ਸਪਰੇਅ ਕਰਦਾ ਪਿਆ ਵਾਂ ਵੀ ਕਣਕ ਪੀਲੀ ਹੋਣ ਵਾਲੀ, ਤੇ ਤੁਸੀਂ ਵੀ ਕਰ ਦਿਓ। ਤੇ ਅਸੀਂ ਉਹਨੂੰ ਪੁੱਛਿਆ ਵੀ ਤੂੰ ਕਾਹਦੀ ਕਰਦਾ ਪਿਆ? ਕਹਿੰਦਾ ਜ਼ਿੰਕ ਮੈਗਜ਼ੀਨ ਦੀ। ਸੋ ਅਸੀਂ ਉਹਨੂੰ ਆਖਿਆ ਵੀ ਇੱਥੇ ਆ ਕੇ ਕਣਕ ਦੇ ਵਿੱਚ ਇਹ ਜ਼ਿੰਕ ਮੈਗਜ਼ੀਨ ਦੀ ਤਾਂ ਘਾਟ ਦਾ ਲੱਛਣ ਹੀ ਹੈ ਨਹੀਂ ਗੇ। ਜਿਹੜੇ ਆਪਣੇ ਪੱਤੇ ਹੁੰਦੇ ਨੇ ਕਣਕ ਦੇ ਉੱਪਰ ਉੱਪਰ ਵਾਲੇ, ਜੇ ਉੱਪਰੋਂ ਦੀਆਂ ਨੋਕਾਂ ਪੀਲੀਆਂ ਹੋ ਰਹੀਆਂ ਨੇ, ਤਾਂ ਇਹਦੇ ਵੀ ਕਈ ਕਾਰਨ ਹੋ ਸਕਦੇ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕਣਕ ਪੀਲੀ ਹੋਈ ਹੈ ਤਾਂ ਜ਼ਿੰਕ ਜਾਂ ਮੈਗਜ਼ੀਨ ਦੀ ਘਾਟ ਆ ਗਈ ਉਹਦੇ ਵਿੱਚ ਜਾਂ ਕਿਸੇ ਹੋਰ ਚੀਜ਼ ਦੀ ਘਾਟ ਆ ਗਈ। ਇਹਦਾ ਕਈ ਕਾਰਨ ਹੋ ਸਕਦੇ ਨੇ। ਤੇ ਹੁਣ ਜੇ ਆਪਾਂ ਸੱਤਰ ਪਝੱਤਰ ਦਿਨਾਂ ਦੀ ਕਣਕ ਦੇ ਵਿੱਚ ਪਹਿਲੀ ਗੱਲ ਤਾਂ ਜ਼ਿੰਕ ਮੈਗਜ਼ੀਨ ਦੀ ਘਾਟ ਆਉਂਦੀ ਨਹੀਂ ਗੀ। ਜੇ ਜ਼ਮੀਨ ਸਹੀ ਹੈ, ਮਿੱਟੀ ਨਹੀਂ ਚੱਕੀ ਹੋਈ, ਤਾਂ ਉਹਦੇ ਵਿੱਚ ਕਦੇ ਇਹ ਘਾਟ ਆਉਂਦੀ ਹੀ ਨਹੀਂ ਗੀ। ਅਤੇ ਜੇ ਮੰਨ ਲਓ ਕਣਕ ਪੀਲੀ ਹੋ ਰਹੀ ਹੈ ਇੱਦਾਂ, ਹੁਣ ਮੇਰੀ ਇਹ ਕਣਕ ਪੀਲੀ ਹੋ ਰਹੀ ਹੈ, ਇਹਦਾ ਮੈਂ ਇਹਦਾ ਕਾਰਨ ਇਹ ਆ ਵੀ ਅਸੀਂ ਜਿਹੜੀ ਸਪਰੇਅ ਕਰੀ ਸੀ ਇੱਥੇ ਗੁੱਲੀ ਡੰਡੇ ਵਾਲੀ, ਅਸੀਂ Excel plus two four D ਕਰੀ ਸੀਗੀ। ਸੋ ਕਈ ਵਾਰ ਆਪਣੇ ਕੋਲ ਫੁਹਾਰਾ ਵੱਧ ਹੀ ਵੱਜ ਜਾਂਦਾ ਜੀ, ਇਹ ਕੋਈ ਜਾਣ ਕੇ ਨਹੀਂ ਮਾਰਦੇ ਆਪਾਂ, ਜਾਂ ਕੋਈ ਲੇਬਰ ਵਾਲਾ ਹੁੰਦਾ ਏ ਉਹਦੇ ਕੋਲੋਂ ਮਤਲਬ ਦੋਹਰੀ ਵਾਰ ਵੱਜ ਜਾਂਦਾ। ਕਈ ਵਾਰ ਡੋਜ਼ ਵੀ ਉੱਤੇ ਥੱਲੇ ਹੋ ਜਾਂਦੀ ਏ। ਆਪਾਂ ਮਤਲਬ ਪਾਉਣੀ ਹੁੰਦੀ ਏ ਪੰਜ ਕਿੱਲਿਆਂ ਦੀ ਅਤੇ ਉਹਦੇ ਵਿੱਚ ਆਪਾਂ ਉਹਨੂੰ ਚਾਰ ਕਿੱਲਿਆਂ ਦੇ ਕਰ ਦਿੰਦੇ ਹਾਂ। ਸੋ ਕਈ ਵਾਰ ਇੱਦਾਂ ਵੀ ਹੋ ਜਾਂਦਾ ਹੁੰਦਾ। ਸੋ ਇਹ ਉਹਦੇ ਕਾਰਨ ਹੋਏ ਨੇ, ਜਿਹੜੇ ਉੱਪਰ ਉੱਪਰ ਇਹ ਨੋਕਾਂ ਵੱਜੀਆਂ ਨੇ, ਉਹਦੇ ਕਾਰਨ ਹੋਈਆਂ ਨੇ। ਅਤੇ ਇੱਕ ਇਹਦਾ ਹੋਰ ਕਾਰਨ ਵੀ ਹੋ ਸਕਦਾ ਹੈ, ਹੋਰ ਕਾਰਨ ਇਹਦੇ ਠੰਡ ਵੀ ਹੋ ਸਕਦੀ ਹੈ, ਅਤੇ ਜਿਹੜੇ ਹੁਣ ਆਪਣਾ ਜਿਹੜਾ ਕੋਰਾ ਪਿਆ ਦੋ ਦਿਨ, ਉਹਦੇ ਕਾਰਨ ਵੀ ਇਹਦਾ ਹੋ ਸਕਦਾ। ਅਤੇ ਜਿਹੜੀ ਤੜਕੇ ਵਾਲੀ ਠੰਡ ਹੁੰਦੀ ਹੈ, ਉਹ ਤਾਂ ਆਪਾਂ ਨੂੰ ਪਤਾ ਵੀ ਦਿਨੇ ਤਾਂ ਗਰਮੀ ਹੁੰਦੀ ਹੈ ਅਤੇ ਰਾਤ ਜਿਹੜਾ ਕੋਰਾ ਪਿਆ ਹੈ, ਰਾਤ ਬਹੁਤ ਜ਼ਿਆਦਾ ਠੰਡ ਹੁੰਦੀ ਸੀਗੀ, ਸੋ ਉਹਦੇ ਕਾਰਨ ਵੀ ਇਹ ਹੋ ਸਕਦਾ। ਅਤੇ ਹੋਰ ਇਹਦੇ ਵਿੱਚ ਕੋਈ ਤੱਤ ਦੀ, ਕੋਈ ਜ਼ਿੰਕ ਦੀ ਜਾਂ ਮੈਗਜ਼ੀਨ ਦੀ, ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈਗੀ ਗੀ। ਸੋ ਐਵੇਂ ਦੇਖੋ ਦੇਖ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਗਾ। ਸੋ ਇੱਕ ਸਪਰੇਅ ਕਰਦਾ ਹੈ ਤਾਂ ਉਹਨੂੰ ਦੇਖ ਕੇ ਦੂਜਾ ਕਿਸਾਨ ਵੀ ਢੋਲੀ ਚੱਕ ਲੈਂਦਾ। ਸੋ ਐਵੇਂ ਆਪਾਂ ਆਪਣਾ ਖਰਚਾ ਵਧਾਉਣਾ ਹੈ, ਇਹਦਾ ਕੋਈ ਬੈਨੀਫਿਟ ਨਹੀਂ ਹੋਊਗਾ। ਜੇ ਤੁਸੀਂ ਸਪਰੇਅ ਕਰਨੀ ਹੀ ਹੈ ਤਾਂ ਹੁਣ ਇਹਦੇ 'ਚ ਕੋਈ ਸਪਰੇਅ ਨਹੀਂ ਕਰਨੀ ਗੀ। ਸੋ ਇਹਨੂੰ ਗਾਂਹ ਜਾ ਕੇ ਜਦੋਂ ਇਹ ਕਣਕ ਬੱਲੀਆਂ 'ਤੇ ਆਊਗੀ, ਜਦੋਂ ਆਪਣੇ ਛਿੱਟਾ ਅੰਦਰ ਬਣਾਉਣ ਲੱਗ ਪਏਗੀ, ਔਰ ਤੁਸੀਂ ਇਹਦੇ ਉੱਪਰ 'ਚ ਐਨ ਪੀ ਕੇ ਦੀ ਜਾਂ ਕੋਈ ਹੋਰ ਪੋਟਾਸ਼ ਵਾਲੀ ਸਪਰੇਅ ਕੁਛ ਵੀ ਕਰ ਸਕਦੇ ਹੋ, ਪਰ ਹੁਣ ਇਹਦੇ ਉੱਤੇ ਸਪਰੇਅ ਕਰਨ ਦਾ ਕੋਈ ਵੀ ਤਾਕਤ ਵਾਲੀ ਦਾ ਕੋਈ ਤੁੱਕ ਨਹੀਂ ਹੈਗਾ ਗਾ। ਤੁਸੀਂ ਆਪਦੀ ਜਿਹੜੀ ਯੂਰੀਆ ਉਹ ਸਮੇਂ ਸਿਰ ਪੂਰੀ ਕਰੋ ਅਤੇ ਤੁਹਾਨੂੰ ਕਣਕ ਤੁਹਾਡੀ ਵੈਸੇ ਹੀ ਬਹੁਤ ਵਧੀਆ ਚੰਗਾ ਰਿਜ਼ਲਟ ਦੇਵੇਗੀ ਅਤੇ ਗਰੋਥ ਵਿੱਚ ਕੋਈ ਵੀ ਕਮੀ ਨਹੀਂ ਆਵੇਗੀ। ਸੋ ਜਿਹੜੀ ਤੁਸੀਂ ਆਹ ਕਣਕ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਤਿੰਨ ਗੱਟੇ ਯੂਰੀਆ ਪਾਈ ਹੋਈ, ਮਸ਼ੀਨ ਨਾਲ ਬੀਜੀ ਹੋਈ ਹੈ, ਅਤੇ ਪੰਜਾਹ ਕਿੱਲੋ ਬੀਜ ਸੀਗਾ ਇਹਦੇ 'ਚ ਕਿੱਲੇ ਦਾ, ਅਤੇ ਪੰਜਾਹ ਕਿੱਲੋ ਨਾਲ ਡੀ ਏ ਪੀ ਸੀਗੀ। ਅਤੇ ਤੁਸੀਂ ਹੁਣ ਗਰੋਥ ਚੈੱਕ ਕਰੋ, ਕੋਈ ਕਮੀ ਨਹੀਂ ਹੈਗੀ। ਐਵੇਂ ਬੇਫਾਲਤੂ ਯੂਰੀਆ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਿੰਨ ਗੱਟੇ ਜਾਂ ਚਾਰ ਗੱਟੇ ਯੂਰੀਆ ਬਹੁਤ ਹੁੰਦੀ ਹੈ। ਬਾਕੀ ਵੱਖੋ ਵੱਖ ਜ਼ਮੀਨਾਂ ਦਾ ਹਿਸਾਬ ਹੁੰਦਾ। ਕਈ ਵੀਰ ਦੋ ਢਾਈ ਨਾਲ ਵੀ ਸਾਰ ਲੈਂਦੇ ਨੇ ਅਤੇ ਕਈਆਂ 'ਤੇ ਚਾਰ ਚਾਰ ਪੰਜ ਪੰਜ ਵੀ ਡੋਜ਼ ਪਹੁੰਚ ਜਾਂਦੀ ਹੈ। ਉਹ ਆਪਣੀ ਜ਼ਮੀਨਾਂ ਦਾ ਵੱਖੋ ਵੱਖ ਹਿਸਾਬ ਹੁੰਦਾ। ਸੋ ਕਿਸਾਨ ਭਰਾਵੋ, ਐਵੇਂ ਬੇਫਾਲਤੂ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ ਗਾ। ਸੋ ਜ਼ਰੂਰਤ ਅਨੁਸਾਰ ਹੀ ਕਣਕ 'ਤੇ ਸਪਰੇਅ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ।